ਹੋ ਲਾਲਾ ਲਾਲਾ ਹੋਈ ਪਈ ਆ, ਚਮਕੀਲਾ ਚਮਕੀਲਾ ਹੋਈ ਆ, ਇੰਡਸਟਰੀ 'ਚ ਫੇਰ ਆ ਗਿਆ। ਹੋ ਗੱਲ ਵੈਰੀਆਂ 'ਚ ਮੱਚੀ ਹੋਈ ਆ, ਜਿਵੇਂ ਗਿਆ ਉਵੇਂ ਫੇਰ ਆ ਗਿਆ, ਹੋ ਜਿਵੇਂ ਗਿਆ ਉਵੇਂ ਫੇਰ ਆ ਗਿਆ। ਓ ਸਾਰੀ ਦੁਨੀਆ ਹਲਾਈ ਹੋਈ ਆ, ਓ ਸਾਰੀ ਦੁਨੀਆ ਹਲਾਈ ਹੋਈ ਆ। ਮੇਰੇ ਨਾਲ ਡਿਊਟਰ ਜਿਹੜੇ ਆ ਅਫਸਾਨਾ ਦੇ ਸਿਸਟਰ ਆ। ਆਓ ਕਾਲੀ ਰੇਂਜ ਭਰੀ ਰਹਿੰਦੀ 24 ਘੰਟੇ ਸੰਦਾਂ ਨਾਲ, ਇਹਨਾਂ ਕੀ ਪਰੌਣੇ ਨੂੰ ਆ ਘੇਰਨਾ। ਰਸ਼ੀਆ ਦੀ ਰਾਣੀ ਬੈਠੀ ਖੱਬੀ ਸੀਟ ਉੱਤੇ, ਜੇ ਮੈਂ ਚਾਹਵਾਂ ਤਾਂ ਲਫਾਫੇ ਵਾਂਗੂ ਉਧੇੜ ਦਾਂ। ਵਿਗਾੜਾਂ ਕੀ ਮੈਂ ਦੱਸ ਮਿੱਠੀਏ, ਅਜੇ ਰਿਸ਼ਤੇਦਾਰੀ ਆ ਤਾਜੀ ਤਾਜੀ, ਵਿਚੋਲਾ ਤਾਂ ਕਹੀਂ ਨਿੱਤ ਭੇਜਦੇ। ਓ ਮੇਰੇ ਬੇਬੇ ਬਾਪੂ ਹੁੰਦੇ ਨਹੀਂ ਓ ਰਾਜੀ, ਵਿਚੋਲਾ ਤਾਂ ਕਹੀਂ ਨਿੱਤ ਭੇਜਦੇ। ਓ ਮੇਰੇ ਬੇਬੇ ਬਾਪੂ ਹੁੰਦੇ ਨਹੀਂ ਓ ਰਾਜੀ ਹੋ। ਓ ਧੀ ਮਰ ਜੇ ਬਦਕਾਰ ਲੋਕੋ ਜੋ ਦਾਗ ਕੁੱਲ ਨੂੰ ਲਾਵੇ, ਤੇ ਪੁੱਤਰ ਮਰੇ ਜਵਾਨ ਪਿਓ ਦੀ ਦਾੜ੍ਹੀ ਜੋ ਹੱਥ ਪਾਵੇ। ਉਹ ਮਿੱਤਰ ਮਰ ਜਾਏ, ਉਹ ਮਿੱਤਰ ਮਰ ਜਾਏ ਜਿਹੜਾ ਬਈ ਯਾਰ ਦੀ ਇੱਜ਼ਤ ਨੂੰ ਹੱਥ ਪਾਵੇ, ਰੰਨ ਮਰ ਜਾਏ। ਮੰਨ ਕੇ ਚੱਲੋ ਕਿ ਅੱਜ ਕੱਲ੍ਹ ਯਾਰੀ ਉੱਥੇ ਲਾਉਂਦੇ ਜਾਂ ਕਿਸੇ ਦੀ ਧੀ ਸੋਹਣੀ ਜਾਂ ਭੈਣ ਸੋਹਣੀ, ਉੱਥੇ ਯਾਰੀ ਲਾਉਂਦੇ। ਅੱਜ ਕੱਲ੍ਹ ਯਾਰੀ ਦਾ ਕੋਈ ਫਾਇਦਾ ਨਹੀਂ।
ਸੁਪਨੇ ਵੱਡੇ ਸਜਾਏ ਜਾਂਦੇ ਨੇ, ਪਰ ਹਾਲਾਤ ਕਿਸੇ ਵੇਲੇ ਸਾਥ ਨਹੀਂ ਦਿੰਦੇ। ਤਾਂ ਹਾਲਾਤਾਂ ਨੂੰ ਸੁਧਾਰਨ ਵਾਸਤੇ ਬਾਈ ਪਰਿਵਾਰ ਨੂੰ ਚਲਾਉਣ ਵਾਸਤੇ ਅੱਜ ਵੀ ਦਿਹਾੜੀਆਂ ਲਾਉਂਦਾ ਹੈ, ਮਿਹਨਤ ਨੂੰ ਤਰਜੀਹ ਦੇ ਰਿਹਾ ਹੈ। ਤਾਂ ਦੇਖਦੇ ਹਾਂ ਇਸ ਬਾਈ ਦੇ ਸੁਪਨੇ ਕਿਵੇਂ ਪੂਰੇ ਹੁੰਦੇ ਨੇ।
ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਆਏ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਆਏ ਨੀ ਤੇਰੇ ਦਰ ਤੇ। ਦੋ ਦਿਲ ਤਾਂ ਜੁੜ ਗਏ ਨੀ, ਪਰ ਨਹੀਂ ਜੁੜੀਆਂ ਤਕਦੀਰਾਂ, ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਬਲਕਦੀਆਂ ਹੀਰਾਂ। ਸੁਣ ਬਖਸ਼ਣ ਹਾਰੀਏ ਨੀ, ਸੁਣ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ। ਨੀ ਜਦੋਂ ਪਹਿਲੀ ਲਾਮ ਪੜ੍ਹੀ, ਨੀ ਭੁੱਬ ਨਿਕਲ ਗਈ ਮੇਰੀ। ਨੀ ਜਦੋਂ ਪਹਿਲੀ ਲਾਮ ਪੜ੍ਹੀ, ਹਾਏ ਭੁੱਬ ਨਿਕਲ ਗਈ ਮੇਰੀ।
ਮਿੱਟੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਇਸ ਸੰਸਾਰ ਦੇ ਵਿੱਚ ਸੁਣਨ ਚ ਆਉਂਦਾ ਕਿ ਸੱਤ ਚਿਹਰੇ ਜਿਹੜੇ ਨੇ ਮਿਲਦੇ ਨੇ, ਤੇ ਬਹੁਤੇ ਚਿਹਰੇ ਇਹੋ ਜਿਹੇ ਵੀ ਨੇ ਜਿਹੜੇ ਹੂ ਬਹੂ ਮਿਲਦੇ ਨੇ। ਪਰ ਅੱਜ ਜਿਨ੍ਹਾਂ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਹ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਰਹਿੰਦੇ ਨੇ ਅਤੇ ਉਹਨਾਂ ਦਾ ਚਿਹਰਾ ਜਿਹੜਾ ਹੈ ਅਮਰ ਸਿੰਘ ਚਮਕੀਲੇ ਦੇ ਨਾਲ ਹੂ ਬਹੂ ਮਿਲਦਾ ਹੈ। ਚਿਹਰਾ ਵੀ ਮਿਲਦਾ ਹੈ ਅਤੇ ਆਵਾਜ਼ ਵੀ ਜਿਹੜੀ ਹੈ ਉਹਨਾਂ ਦੇ ਨਾਲ ਮਿਲਦੀ ਹੈ। ਤਾਂ ਬਾਈ ਇਹ ਜਿਹੜਾ ਤਸਵੀਰਾਂ ਵਿੱਚ ਤੁਸੀਂ ਵੇਖ ਰਹੇ ਹੋ, ਇਹ ਬਾਈ ਦੇ ਹਾਲਾਤ ਇੰਨੇ ਵਧੀਆ ਨਹੀਂ ਹੈ, ਦਿਹਾੜੀਦਾਰ ਬੰਦਾ ਹੈ, ਪਰ ਆਪਣਾ ਪਰਿਵਾਰ ਪਾਲਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਿਹਾ ਹੈ। ਤਾਂ ਅੱਜ ਇਹ ਬਾਈ ਦੇ ਪਿੰਡ ਪਹੁੰਚੇ ਸੀ, ਅੱਜ ਗੱਲਬਾਤ ਕਰਦੇ ਆ, ਇਹਨਾਂ ਦੇ ਸਫ਼ਰ ਬਾਰੇ ਵੀ ਜਾਣਦੇ ਆ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਔਰ ਬਹੁਤ ਧੰਨਵਾਦ ਇਸ ਵੀਡੀਓ ਦੇਖ ਰਹੇ ਜਿਹਨੂੰ ਮੈਨੂੰ ਆਮ ਜਿਹੇ ਇਨਸਾਨ ਨੂੰ ਪਿਆਰ ਦੇ ਰਿਹਾ ਹੈ, ਔਰ thank you.
by ਜੀ, Amar Singh ਚਮਕੀਲਾ ਉਹ ਨਾਮ ਹੈ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਸਟੇਜਾਂ ਲੁੱਟ ਲੈਂਦਾ ਸੀ। ਜਦੋਂ ਸਟੇਜ ਤੇ ਜਾਂਦਾ ਸੀ ਤਾਂ ਪਿੰਡ ਦੇ ਵਿੱਚ ਵਾਹ ਵਾਹ ਹੀ ਹੁੰਦੀ ਸੀ।
ਹਾਂਜੀ
ਪਰ ਤੁਸੀਂ ਇੱਥੇ ਦਿਹਾੜੀਆਂ ਲਾ ਰਹੇ ਹੋ, ਚਿਹਰਾ ਤੁਹਾਡਾ ਮਿਲਦਾ ਹੈ ਉਹਨਾਂ ਨਾਲ। ਸੁਣਨ ਚ ਆਇਆ ਜੀ ਆਵਾਜ਼ ਵੀ ਤੁਹਾਡੀ ਜਿਵੇਂ ਉਹਨਾਂ ਦੀ ਸੀ ਉਸ ਤਰ੍ਹਾਂ ਦੀ ਹੈ।
ਹਾਂਜੀ,
ਪਹਿਲਾਂ ਤਾਂ ਆਵਾਜ਼ ਸੁਣਾਓ ਸਾਨੂੰ, ਫਿਰ ਉਸ ਤੋਂ ਬਾਅਦ ਆਪਾਂ ਸਿਲਸਿਲਾ ਜਾਰੀ ਰੱਖਦੇ ਹਾਂ।
ਠੀਕ ਹੈ ਜੀ। ਆ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਆਏ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਆਏ ਨੀ ਤੇਰੇ ਦਰ ਤੇ।
ਕਿਆ ਬਾਤ ਹੈ। ਬਾਈ ਜੀ, ਕਿਵੇਂ ਪਤਾ ਚੱਲਿਆ, ਅਹਿਸਾਸ ਕਿਵੇਂ ਹੋਇਆ ਕਿ ਤੁਹਾਡਾ ਚਿਹਰਾ ਹੈ ਜਿਹੜਾ ਚਮਕੀਲਾ ਜੀ ਨਾਲ ਮਿਲਦਾ ਹੈ?
ਇਹ ਜੀ ਉਸਤਾਦ ਜੀ ਨੇ ਹੀ ਹੇਅਰ ਸਟਾਈਲ ਔਰ ਕੱਪੜਿਆਂ ਦਾ ਦੱਸਿਆ, ਉਸਤਾਦ ਕੇਸਰ ਸਿੰਘ ਟਿੱਕੀ ਜੀ।
ਤਾਂ ਉਸਤਾਦ ਜੀ ਬਾਰੇ ਜ਼ਰੂਰ ਦੱਸੋ ਆਪਣੇ।
ਉਸਤਾਦ ਕੇਸਰ ਸਿੰਘ ਟਿੱਕੀ ਜੀ, ਉਹਨਾਂ ਨੂੰ ਸਭ ਦੁਨੀਆ ਜਾਣਦੀ। ਜਦੋਂ ਉਹਨਾਂ ਨੂੰ ਮੈਂ ਮਿਲਿਆ, ਉਹਨਾਂ ਨੂੰ ਮੇਰੀ ਆਵਾਜ਼ ਵਧੀਆ ਲੱਗੀ, ਤਾਂ ਜੋ ਉਹਨਾਂ ਦੇ ਮਨ ਵਿੱਚ ਸੀ ਕਦੇ ਉਹਨਾਂ ਨੂੰ ਦੱਸਿਆ ਨਹੀਂ ਸੀ, ਬਸ ਉਹਨਾਂ ਨੇ ਇਹ ਜਿਹੜਾ ਹੇਅਰ ਸਟਾਈਲ ਮੈਨੂੰ ਆਪ ਹੀ ਲੈ ਕੇ ਦੁਕਾਨ ਤੇ ਆਪ ਹੀ ਸਾਰਾ ਕੁਝ ਕੀਤਾ।
ਇਸ ਤੋਂ ਪਹਿਲਾਂ ਕਿਹੋ ਜਿਹਾ ਹੇਅਰ ਸਟਾਈਲ?
ਇਹ ਤੋਂ ਪਹਿਲਾਂ ਮੇਰੇ ਉੱਪਰ ਨੂੰ ਹੀ ਵਾਲ ਜੈਲ ਵਗੈਰਾ।
ਜੈਲ।
ਹਾਂਜੀ ਹਾਂਜੀ
ਤਾਂ ਬਾਈ ਮੈਂ ਦੇਖ ਰਿਹਾ ਸਟਾਈਲ ਪੈਂਟ ਦਾ, ਸ਼ਰਟ ਦਾ ਉਹੀ ਹੈ ਤੁਹਾਡਾ, ਤੇ ਦਾੜੀ ਦਾ ਵੀ ਉਸ ਤਰ੍ਹਾਂ ਦਾ ਬਣਾ ਲਿਆ ਹੋਇਆ।
ਹਾਂਜੀ।
ਤਾਂ ਪਹਿਲਾਂ ਵੀ ਇਸ ਤਰ੍ਹਾਂ ਹੀ ਦਾੜੀ ਦੂੜੀ
ਨਹੀਂ, ਪਹਿਲਾਂ ਮੇਰਾ ਥੋੜਾ ਚੇਂਜ ਸੀ।
ਚੇਂਜ ਜੀ?
ਹਾਂਜੀ।
ਕਿੰਨਾ ਕੁ ਬਦਲਾਅ ਆ ਗਿਆ ਉਸਤਾਦ ਜੀ ਨੂੰ ਮਿਲਣ ਤੋਂ ਬਾਅਦ?
ਦੇਖੋ ਜੀ, ਹਰ ਦੁਨੀਆ ਪਿਆਰ ਕਰਨ ਲੱਗ ਪਈ ਔਰ ਇਹ ਚਿਹਰਾ ਜਿਹੜਾ ਦੁਨੀਆ ਦੇ ਅੱਗੇ ਪੇਸ਼ ਹੈ ਨਾ ਜੀ, ਦੁਨੀਆ ਪਿਆਰ ਕਰਨ ਲੱਗੀ।
ਜੀ ਜੀ।
ਹਾਂਜੀ, ਔਰ ਸੋਸ਼ਲ ਮੀਡੀਆ ਤੇ ਦੁਨੀਆ ਪਿਆਰ ਕਰਨ ਲੱਗੀ, ਮੈਨੂੰ ਬਹੁਤ ਵਧੀਆ ਲੱਗਾ।
ਵੈਸੇ ਪੂਰਾ ਨਾਮ ਕੀ ਹੈ ਤੁਹਾਡਾ?
ਮੇਰਾ ਪ੍ਰਭਜੋਤ ਸਿੰਘ ਹੈ ਜੀ।
ਪ੍ਰਭਜੋਤ।
ਹਾਂਜੀ।
ਪ੍ਰਭਜੋਤ ਜੀ, ਪਰਿਵਾਰ ਬਾਰੇ ਜ਼ਰੂਰ ਦੱਸੋ, ਆਪਣੇ ਪਰਿਵਾਰ ਦੇ ਵਿੱਚ ਕਿੰਨੇ ਭਰਾ ਜੇ ਤੁਸੀਂ, ਤੇ ਪਿਤਾ ਜੀ ਬਾਰੇ ਤੇ ਮਾਤਾ ਜੀ ਬਾਰੇ ਵੀ ਦੱਸਿਓ।
ਮੇਰੀਆਂ ਚਾਰ ਭੈਣਾਂ, ਤਾਂ ਮੈਂ ਮੈਰਿਡ ਆ, ਤਿੰਨ ਬੱਚੇ ਆ ਮੇਰੇ, ਦੋ ਬੇਟੇ ਆ, ਇੱਕ ਥੋੜਾ ਟਾਈਮ ਹੋਇਆ ਤੇ ਇੱਕ ਮੇਰੀ ਬੇਟੀ ਆ।
ਜੀ। ਤੇ ਪਿਤਾ ਜੀ
ਹਾਂਜੀ, ਉਹ ਫਾਰਮਰ ਆ।
ਆਰਮੀ।
ਹਾਂਜੀ।
ਆਹੋ ਜੀ। ਤੇ ਆਵਾਜ਼ ਦਾ ਕਿਵੇਂ ਪਤਾ ਚੱਲਿਆ ਕਿ ਆਵਾਜ਼ ਵੀ ਤੁਹਾਡੀ ਜਿਹੜੀ ਹੈ ਅਮਰ ਸਿੰਘ ਚਮਕੀਲਾ ਜੀ ਨਾਲ ਮਿਲਦੀ ਹੈ?
ਪਹਿਲਾਂ ਜਿਹੜੀ ਮੇਰੀ ਆਵਾਜ਼ ਸੀ ਉਹ ਟਾਂਟੀ ਸੀ, ਤੇ ਉਸਤਾਦ ਜੀ ਨੇ ਰਿਆਜ਼ ਕਰਾ ਕੇ ਕਿਸ ਟਾਈਮ ਮੇਰੇ ਘਰ ਆਉਣਾ, ਕਦੇ ਉੱਥੇ ਜਾਣਾ ਮੈਂ, ਤੇ ਜਦੋਂ ਉਸਤਾਦ ਲੋਕਾਂ 'ਚ ਬਹਿਣਾ ਮੈਂ ਸ਼ੁਰੂ ਕਰ ਦਿੱਤਾ, ਤੇ ਜਦੋਂ ਵੈਸੇ ਉਸਤਾਦ ਲੋਕਾਂ 'ਚ ਬਹੀਏ ਤਾਂ ਕੁਛ ਨਾ ਕੁਛ ਹੈ ਨਾ ਜੀ ਸਿੱਖਣ ਨੂੰ ਮਿਲ ਜਾਂਦਾ।
ਪੱਲੇ ਪੈ ਜਾਂਦਾ।
ਹਾਂਜੀ
ਮੈਂ ਦੇਖ ਰਿਹਾ ਅੱਜ ਦਿਹਾੜੀਆਂ ਲਾ ਰਹੇ ਹੋ, ਵੀਡੀਓ ਤਾਂ ਬੜੀਆਂ ਆ ਰਹੀਆਂ ਨੇ ਮੀਡੀਆ ਦੇ ਵਿੱਚ ਵੀ, ਤਾਂ ਫਿਰ ਵੀ ਦਿਹਾੜੀਆਂ ਲਾਈਆਂ ਜਾ ਰਹੀਆਂ।
ਹਾਂਜੀ ਹਾਂਜੀ। ਵੇਖੋ ਜੀ, ਜਿਹੜਾ ਆਪਣਾ ਗਾਉਣਾ ਵਾ ਇਹ ਆਪਣਾ ਸ਼ੌਂਕ ਆ, ਕੰਮ ਕਰਨਾ ਜਿਹੜਾ ਵਾ ਇਹ ਆਪਣਾ ਕੀ ਕਹਿ ਸਕਦੇ ਆ ਆਪਾਂ,
ਪਰਿਵਾਰ ਪਾਲਣਾ।
ਹਾਂਜੀ, ਪਰਿਵਾਰ ਪਾਲਣ ਵਾਲਾ। ਹਾਂਜੀ।
ਤੇ ਭਰਾ ਬਾਈ ਧਰਮ ਹੈ ਨਾ।
ਧਰਮ ਆ। ਹਾਂਜੀ, ਧਰਮ ਆ।
ਤਾਂ ਜਿਵੇਂ ਆਪਾਂ ਜਾਣਦੇ ਹੀ ਹਾਂ ਕਿ ਅਮਰ ਸਿੰਘ ਚਮਕੀਲਾ ਜੀ ਉਹ ਨਾਮ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਵੱਡਾ ਨਾਮ ਤੇ ਚਿਹਰਾ ਸੀ ਉਹ।
ਹਾਂਜੀ।
ਤਾਂ ਉਹਨਾਂ ਦੇ ਪਰਿਵਾਰ ਵਾਲਿਆਂ ਨਾਲ ਮੇਲ ਹੋਇਆ ਤੁਹਾਡਾ ਕਦੀ?
ਉਸਤਾਦ ਕੇਸਰ ਸਿੰਘ ਟਿੱਕੀ ਜੀ ਲੈ ਕੇ ਗਏ ਸੀ ਇੱਕ ਵਾਰ। ਤੇ ਉਹ ਵੀ ਕਹਿਣ ਲੱਗੇ ਕਿ ਹਾਂ ਵੀ ਉਹ ਜਿੱਦਾਂ ਉਹਨਾਂ ਦੀ ਲੈਂਗੁਏਜ ਕਹਿੰਦਾ, ਹਾਂ ਵੀ ਯਾਰ ਸਮਾਂ ਉਹੀ ਲੱਗ ਰਿਹਾ। ਹਾਂਜੀ, ਉਹਨਾਂ ਦੇ ਵਾਈਫ ਨੇ ਗੱਲ ਕਹੀ।
ਅੱਛਾ।
ਹਾਂਜੀ।
ਹੋਰ ਕੁਝ ਦੱਸੋ, ਜਿਵੇਂ ਕਿ ਹੁਲੀਆ ਤਾਂ ਬਦਲ ਲਿਆ, ਚਿਹਰਾ ਵੀ ਬਦਲ ਲਿਆ, ਤਾਂ ਹੋਰ ਕੀ ਅਪਣਾਇਆ ਤੁਸੀਂ ਉਹਨਾਂ ਦਾ?
ਵੈਸੇ ਤਾਂ ਜਿਹੜੇ ਜਿਹੜੇ ਵੀ ਉਹਨਾਂ ਦੇ ਨਾਲ ਰਹਿੰਦੇ ਸੀ, ਸਾਰੇ ਆਪਣੇ ਨਾਲ ਨੈਟਵਰਕ 'ਚ ਆ ਰਹੇ ਆ। ਤਾਂ ਆਪਾਂ ਚਲੋ ਉਸਤਾਦ ਲੋਕ ਆ, ਆਪਾਂ ਨਹੀਂ ਬਣ ਸਕਦੇ, ਹੈ ਨਾ। ਅਮਰ ਸਿੰਘ ਚਮਕੀਲਾ ਜੀ ਬਹੁਤ ਇੱਕ ਨਾਮ ਨਹੀਂ, ਇੱਕ ਬ੍ਰਾਂਡ ਆ। ਉਹਨਾਂ ਦੀ ਆਪਾਂ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਆ ਤੇ ਨਾ ਆਪਾਂ ਬਣ ਹੀ ਸਕਦੇ ਆ। ਇਹ ਕਿ ਦੁਨੀਆ ਦਾ ਮਨੋਰੰਜਨ ਕਰਾ ਸਕਦਾ ਮੈਂ। ਜੇ ਪਰਮਾਤਮਾ ਨੇ ਗੋਡ ਗਿਫਟ ਦਿੱਤਾ ਮੈਨੂੰ, ਸ਼ਕਲ ਆਵਾਜ਼ ਦਿੱਤੀ ਆ, ਤੇ ਦੁਨੀਆ ਦਾ ਮਨੋਰੰਜਨ ਕਰਾ ਸਕਦਾ ਮੈਂ।
ਤਾਂ ਹੁਣ ਪਿੰਡ ਦੇ ਵਿੱਚ ਜਾਂਦੇ ਹੋ, ਕੀ ਅਹਿਸਾਸ ਹੁੰਦਾ? ਪਿੰਡ ਵਾਲੇ ਕਿਸ ਨਾਮ ਨਾਲ ਬੁਲਾਉਂਦੇ ਨੇ ਤੁਹਾਨੂੰ?
ਕਹਿੰਦੇ ਆ ਕਿ ਕਾਮਯਾਬ ਉਹ ਇਨਸਾਨ ਹੁੰਦਾ ਵਾ ਜਿਹਦਾ ਪਿੰਡ ਸਾਥ ਦੇਵੇ। ਤੇ ਮੈਨੂੰ ਆਪਣੇ ਪਿੰਡ ਵਾਲਿਆਂ ਦਾ ਵੀ ਬਹੁਤ ਭਰੋਸਾ ਵੀ ਆ, ਮਾਣ ਵੀ ਆ ਵੀ ਮੇਰੇ ਪਿੰਡ ਵਾਲਿਆਂ ਨੇ ਮੇਰਾ ਸਾਥ ਦਿੱਤਾ, ਅੱਜ ਮੈਂ ਰੋਟੀ ਜੋਗਾ ਹੋ ਗਿਆ।
ਰੋਟੀ ਵਧੀਆ ਚੱਲ ਰਹੀ ਹੁਣ?
ਹਾਂਜੀ ਹਾਂਜੀ, ਮੈਂ ਵਧੀਆ ਲਾਈਫ ਚੱਲ ਰਿਹਾ, ਅਖਾੜੇ ਚੱਲ ਰਹੇ ਆ ਮੇਰੇ।
ਹਾਂਜੀ। ਤਾਂ ਜਦੋਂ ਜਾਂਦੇ ਹੋ ਸਟੇਜ ਦੇ ਉੱਪਰ, ਉਦੋਂ ਜਦੋਂ ਬੁਲਾਇਆ ਜਾਂਦਾ, ਕਿਸ ਨਾਮ ਨਾਲ ਬੁਲਾਉਂਦੇ ਨੇ ਤੁਹਾਨੂੰ? ਪ੍ਰਭਜੋਤ ਦੇ ਨਾਮ ਨਾਲ?
ਪਹਿਲਾਂ ਮੈਂ ਆਪਣੇ ਨਾਮ ਦਾ ਸੋਚਿਆ ਸੀ ਕਿ ਪ੍ਰਭ ਅਜਨਾਲਾ। ਤੁਸੀਂ ਸਰਚ ਕਰਕੇ ਦੇਖੋਗੇ, ਮੇਰਾ ਪ੍ਰਭ ਅਜਨਾਲੇ ਦੇ ਇੱਕ ਦੋ ਗੀਤ ਆਉਣਗੇ। ਤੇ ਫਿਰ ਉਸਤਾਦ ਕੇਸਰ ਸਿੰਘ ਟਿੱਕੀ ਜੀ ਨੇ ਹੀ ਮੇਰਾ ਨਾਮ ਚਮਕੀਲਾ ਮਗਰ ਲਗਾਇਆ। ਪ੍ਰਭ ਚਮਕੀਲਾ। ਉਹਨਾਂ ਨੇ ਮੇਰੇ ਪਹਿਲੇ ਅਖਾੜੇ 'ਚ ਉਹਨਾਂ ਨੇ ਪੇਸ਼ ਕਰ ਦਿੱਤਾ ਸੀ ਕਿ ਤੁਹਾਡੇ ਅੱਗੇ ਪ੍ਰਭ ਚਮਕੀਲਾ ਪੇਸ਼ ਕਰਦੇ ਆ, ਹੈ ਨਾ।
ਜੀ ਜੀ।
ਹਾਂਜੀ।
ਤਾਂ ਹੋਰ ਜੀ ਸੁਣਾਓ ਜੀ ਕੋਈ, ਸਰੋਤਿਆਂ ਨੂੰ ਯਾਦ ਆਉਂਦੀ ਰਹਿਣੀ ਚਾਹੀਦੀ ਹੈ ਚਮਕੀਲਾ ਜੀ ਦੀ।
ਹਾਂਜੀ, ਮੇਰੇ ਗੀਤ ਮੇਰੇ 10 ਕੁ ਮਾਰਕੀਟ ਦੇ ਵਿੱਚ ਆਏ ਆ। ਤਾਂ ਮੈਂ ਉਹਨਾਂ ਵਿੱਚੋਂ ਇੱਕ ਸੁਣਾ ਦਿੰਦਾ, MSR production.
ਜੀ।
ਹਾਂਜੀ। ਹੋ ਕਾਲੀ ਰੇਂਜ ਭਰੀ ਰਹਿੰਦੀ 24 ਘੰਟੇ ਸੰਦਾਂ ਨਾਲ, ਇਹਨਾਂ ਕੀ ਪਰੌਣੇ ਨੂੰ ਆ ਘੇਰਨਾ। ਰਸ਼ੀਆ ਦੀ ਰਾਣੀ ਬੈਠੀ ਖੱਬੀ ਸੀਟ ਉੱਤੇ, ਜੇ ਮੈਂ ਚਾਹਵਾਂ ਤਾਂ ਲਫਾਫੇ ਵਾਂਗੂ ਉਧੇੜਦਾਂ। ਵਿਗਾੜਾਂ ਕੀ ਮੈਂ ਦੱਸ ਮਿੱਠੀਏ, ਅਜੇ ਰਿਸ਼ਤੇਦਾਰੀ ਆ ਤਾਜੀ ਤਾਜੀ, ਵਿਚੋਲਾ ਤਾਂ ਕਹੀਂ ਨਿੱਤ ਭੇਜਦੇ। ਓ ਮੇਰੇ ਬੇਬੇ ਬਾਪੂ ਹੁੰਦੇ ਨਹੀਂ ਓ ਰਾਜੀ, ਵਿਚੋਲਾ ਤਾਂ ਕਹੀਂ ਨਿੱਤ ਭੇਜਦੇ। ਓ ਮੇਰੇ ਬੇਬੇ ਬਾਪੂ ਹੁੰਦੇ ਨਹੀਂ ਓ ਰਾਜੀ ਹੋ।
ਇਹ ਆਪ ਲਿਖਿਆ ਤੁਸੀਂ ਜਾਂ?
ਨਹੀਂ, ਆਪਣਾ ਦੋਸਤ ਆ, ਜੋ ਕੀ ਨਾਮ ਸੀ ਉਹਨਾਂ ਦਾ, ਆਹ ਨਾਲ ਗੁਰਦਾਸਪੁਰ ਆ।
ਅੱਛਾ।
ਹਾਂਜੀ ਹਾਂਜੀ। ਉਹਦਾ ਨਾਮ ਸੀ, ਨਹੀਂ ਨਹੀਂ, ਜ਼ਾਲਮ, ਜ਼ਾਲਮ, ਜ਼ਾਲਮ।
ਬਾਈ ਜੀ, ਪ੍ਰਭਜੋਤ ਜੀ, ਜਿੱਥੇ ਅਮਰ ਸਿੰਘ ਜੀ ਦਾ ਨਾਮ ਦੁਨੀਆ ਦੇ ਵਿੱਚ ਲਿਆ ਜਾਂਦਾ ਹੈ, ਤੁਹਾਡੀ ਇੰਡਸਟਰੀ ਦੇ ਵਿੱਚ ਵਧੀਆ ਤਰ੍ਹਾਂ ਵੀ ਲਿਆ ਜਾਂਦਾ, ਉੱਥੇ ਉਹਨਾਂ ਦਾ ਵਿਵਾਦਾਂ ਨਾਲ ਵੀ ਪੁਰਾਣਾ ਰਿਸ਼ਤਾ ਰਿਹਾ ਹੈ।
ਜ਼ਾਲਮ।
ਲੱਚਰਤਾ ਕਹਿੰਦੇ ਬੜੀ ਸੀ ਉਹਨਾਂ ਦੇ ਗੀਤਾਂ ਦੇ ਵਿੱਚ। ਤਾਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਉਸ ਸਮੇਂ ਵਿੱਚ کہندے کہ دوواں دنیا دے دوواں بندے دندے آ نا جی، سنی وی جاندے آ تے بولی وی جاندے۔ اوہ سمیں وچ تاں جو اوہناں دنیا 'ਚ اج ہو رہیا وا تے اوہی اوہناں پہلاں لکھ تا سی، جیہدا گانا ہیگا سی، ہو دھی مر جے بدکار لوکو جو داغ کل نوں لاوے، تے پتر مرے ਜਵਾਨ ਪਿਓ ਦੀ ਦਾੜ੍ਹੀ ਜੋ ਹੱਥ ਪਾਵੇ, ਉਹ ਮਿੱਤਰ ਮਰ ਜਾਏ, ਉਹ ਮਿੱਤਰ ਮਰ ਜਾਏ ਜਿਹੜਾ ਬਈ ਯਾਰ ਦੀ ਇੱਜ਼ਤ ਨੂੰ ਹੱਥ ਪਾਵੇ, ਰੰਨ ਮਰ ਜਾਏ। ਮੰਨ ਕੇ ਚੱਲੋ ਕਿ ਅੱਜ ਕੱਲ੍ਹ ਯਾਰੀ ਉੱਥੇ ਲਾਉਂਦੇ ਜਾ ਕਿਸੇ ਦੀ ਧੀ ਸੋਹਣੀ ਜਾਂ ਭੈਣ ਸੋਹਣੀ, ਉੱਥੇ ਯਾਰੀ ਲਾਉਂਦੇ। ਅੱਜ ਕੱਲ੍ਹ ਯਾਰੀ ਦਾ ਕੋਈ ਫਾਇਦਾ ਨਹੀਂ ਹੈਗਾ।
ਇਹ ਤਾਂ ਹਮੇਸ਼ਾ ਸੁਣਨ ਚ ਆਉਂਦਾ ਹੈ।
ਹਾਂਜੀ।
ਤਾਂ ਤੁਸੀਂ ਹੁਣ ਉਹਨਾਂ ਦੇ ਜੋ ਚਮਕੀਲਾ ਜੀ ਬੋਲਦੇ ਸੀ ਸਟੇਜਾਂ ਤੇ, ਉਸ ਤਰ੍ਹਾਂ ਦੇ ਗੀਤ ਬੋਲਦੇ ਹੋ ਜਾਂ ਕਿਵੇਂ ਆ?
ਜ਼ਿਆਦਾਤਰ ਤਾਂ ਲੋਕ ਜਿਹੜੇ ਆ, ਜੇ ਮੈਨੂੰ ਪਹਿਚਾਣ ਮਿਲੀ ਤੇ ਉਸਤਾਦ ਅਮਰ ਸਿੰਘ ਚਮਕੀਲਾ ਜੀ ਦੇ ਕਰਕੇ ਮਿਲੀ ਆ। ਤੇ ਲੋਕ ਜ਼ਿਆਦਾ ਮੇਰੇ ਤੇ ਗੀਤ ਚਲੋ ਪਸੰਦ ਕਰਦੇ ਹੀ ਆ, ਬਾਕੀ ਜ਼ਿਆਦਾ ਡਿਮਾਂਡ ਉਹਨਾਂ ਦੀ ਹੁੰਦੀ ਆ।
ਨਹੀਂ, ਇਹ ਤਾਂ ਹੈ ਹੀ ਹੈ ਜੀ। ਅੱਜ ਵੀ ਜੇ ਤਾਂ ਤੁਹਾਡੇ ਤਾਈਂ ਪਹੁੰਚੇ ਆ ਤੇ ਉਹਨਾਂ ਦੀ ਬਦੌਲਤ ਹੀ ਪਹੁੰਚੇ ਆ। ਜੇ ਤੁਹਾਡਾ ਚਿਹਰਾ ਜਾਂ ਆਵਾਜ਼ ਉਹਨਾਂ ਨਾਲ ਨਾ ਮਿਲਦੀ ਹੋਵੇ ਤਾਂ ਸਾਨੂੰ ਇੱਥੇ ਤਾਈਂ ਪਹੁੰਚਣਾ ਨਹੀਂ ਸੀ ਪੈਣਾ, ਹੈ ਨਾ? ਤਾਂ ਕੀ ਸੁਣਾਓ ਜੀ ਹੋਰ ਤੁਸੀਂ, ਕਿਉਂਕਿ ਬਾਰ-ਬਾਰ ਦੁਨੀਆ ਸੁਣਦੀ ਵੀ ਉਹੀ ਹੈ ਜੋ ਨਹੀਂ ਸੁਣਨਾ ਚਾਹੁੰਦੀ, ਹੈ ਨਾ?
ਠੀਕ ਹੈ ਜੀ।
ਕੀ ਸੁਣਾਓ ਜੀ?
ਚਲੋ, ਆਪ ਦਾ ਅਨਰਿਕਾਰਡ ਵਾਲਾ ਸੁਣਾਦਾਂ।
ਜੋ ਮਰਜ਼ੀ ਸੁਣਾ ਦਿਓ।
ਚਲੋ, ਮੈਂ ਇੱਕ ਉਹ ਲਿਖਿਆ, ਉਹ ਸੁਣਾਉਣਾ ਵਾਂ, ਜਿਹੜੇ ਮੈਂ ਤੇ ਉਸਤਾਦ ਕੇਸਰ ਸਿੰਘ ਟਿੱਕੀ ਨੇ ਲਿਖੀ। ਕਈਆਂ ਨੂੰ ਸ਼ਾਇਦ ਪਸੰਦ ਆਵੇ ਜਾਂ ਨਾ ਆਵੇ, ਪਰ ਮੇਰੇ ਦਿਲ ਦੀ ਖੁਆਇਸ਼ ਮੈਂ ਬੋਲ ਦਿੰਦਾ। ਹੋ ਲਾਲਾ ਲਾਲਾ ਹੋਈ ਪਈ ਆ, ਚਮਕੀਲਾ ਚਮਕੀਲਾ ਹੋਈ ਆ, ਇੰਡਸਟਰੀ 'ਚ ਫੇਰ ਆ ਗਿਆ, ਹੋ ਗੱਲ ਵੈਰੀਆਂ 'ਚ ਮੱਚੀ ਹੋਈ ਆ। ਜਿਵੇਂ ਗਿਆ ਓਵੇਂ ਫੇਰ ਆ ਗਿਆ, ਹੋ ਜਿਵੇਂ ਗਿਆ ਓਵੇਂ ਫੇਰ ਆ ਗਿਆ, ਓ ਸਾਰੀ ਦੁਨੀਆ ਹਲਾਈ ਹੋਈ ਆ, ਓ ਸਾਰੀ ਦੁਨੀਆ ਹਲਾਈ ਹੋਈ ਆ। ਇੱਕ ਗੱਲ ਕਹਿ ਦਾਂ ਕਿ ਆਪਾਂ ਉਹਨਾਂ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਆ, ਤੇ ਗਲਤ ਨਾ ਕਮੈਂਟ ਔਰ ਸੋਚਿਓ ਵੀ ਗਲਤ ਨਾ ਕਿ ਸ਼ਾਇਦ ਮੈਂ ਆਪ ਹੀ ਸੋਚ ਰਿਹਾ ਨਾ।
ਨਹੀਂ, ਮੈਂ ਸਮਝਦਾ, ਪਰ ਜ਼ਰੂਰੀ ਨਹੀਂ ਹੈ ਕਿ ਉਸ ਤਰ੍ਹਾਂ ਦੇ ਹੋ ਜਾਣਾ, ਜ਼ਰੂਰੀ ਹੈ ਕਿ ਉਹਨਾਂ ਜਿਹਾ ਹੋ ਜਾਣਾ ਹੈ। ਤਾਂ ਵੱਡੀ ਚੀਜ਼ ਨਹੀਂ ਹੈ ਕਿਸੇ ਨੂੰ ਫੋਲੋ ਕਰਨਾ, ਸਾਡਾ ਸਾਰਿਆਂ ਦਾ ਫਰਜ਼ ਹੈ। ਬਹੁਤ ਸਾਰੇ ਨੇ ਜਿਹੜੇ ਕਿਸੇ ਨੂੰ ਪਸੰਦ ਕਰਦੇ ਨੇ। ਵੈਸੇ ਤੁਸੀਂ ਜ਼ਿਆਦਾ ਕਿਸ ਨੂੰ ਸੁਣਦੇ ਹੋ ਹੁਣ ਦੀ ਨਵੀਂ ਇੰਡਸਟਰੀ ਦੇ?
ਨਵੀਂ ਇੰਡਸਟਰੀ 'ਚ ਜ਼ਿਆਦਾ ਵਧੀਆ ਵੈ, ਪਹਿਲਾਂ ਤਾਂ ਮੈਂ ਜਦੋਂ ਛੋਟਾ ਸੀ, ਉਦੋਂ ਮੈਂ ਉਸਤਾਦ ਲੋਕ ਸਾਬਰ ਕੋਟੀ ਸਾਹਿਬ ਜੀ ਨੂੰ, ਹਾਂਜੀ, ਸੁਣਦਾ ਸੀ। ਤਾਂ ਹੁਣ ਦੇ ਜੇ ਯੂਥ ਵਿੱਚ ਵੇਖੀ ਜਾਵੇ ਤਾਂ ਉਹ ਸੁੱਚੇ ਯਾਰ ਦੇ ਵੀ ਗੀਤ ਵਧੀਆ ਹੁੰਦੇ, ਉਹ ਬੰਦਾ ਘੈਂਟ ਆ, ਤਾਂ ਉਹਦੇ ਵਧੀਆ ਲੱਗਦੇ ਜ਼ਿਆਦਾ।
ਤਾਂ ਬਾਈ, ਆਪਾਂ ਤੁਹਾਡੇ ਪਿੰਡ ਦਾ ਜਿੱਥੇ ਪੈਲੀਆਂ ਦੇ ਤੁਸੀਂ ਸਪਰੇਅ ਕਰ ਰਹੇ ਸੀ, ਉੱਥੋਂ ਦਾ ਰਾਉਂਡ ਮਾਰ ਲਈਏ ਥੋੜ੍ਹਾ। ਇਹਨਾਂ ਨਾਲ ਕਿੰਨਾ ਕੁ ਨਾਤਾ ਸਮਝਦੇ ਹੋ ਇਸ ਪੈਲੀਆਂ ਦੇ ਵਿੱਚ ਜਿਹੜਾ ਤੁਸੀਂ ਆਪਣਾ ਪਰਿਵਾਰ ਪਾਲਦੇ ਹੋ, ਚਾਹੇ ਮਿਹਨਤ ਹੈ, ਉਸ ਨੂੰ ਤਰਜੀਹ ਦਿੰਦੇ ਹੋ। ਹਾਂ, ਮਿਹਨਤ ਸਭ ਤੋਂ ਜ਼ਰੂਰੀ ਹੈ, ਮਿਹਨਤ ਦਾ ਲਾਂਭਾ ਨਹੀਂ ਕੋਈ ਹੁੰਦਾ, ਹਨਾ?
ਹਾਂਜੀ, ਇਹ ਗੱਲ ਮੈਨੂੰ ਯਾਦ ਆਈ ਆ ਕਿ ਮੇਰੇ ਫਾਦਰ ਸਾਹਿਬ ਜੀ ਜਾਗਰਣ ਕਰਦੇ ਸੀ। ਤਾਂ ਮੈਂ ਉਦੋਂ ਮੇਰਾ ਨਾ ਮੈਨੂੰ ਕੁਛ ਆਉਂਦਾ ਸੀ ਕੋਈ ਕਲਾਕਾਰੀ ਬਾਰੇ, ਮੈਨੂੰ ਕੋਈ ਕਹਿੰਦੇ ਨਾ ਇੱਕ, ਜਿੱਦਾਂ ਆਪਾਂ ABC ਬੋਲਦੇ ਆ, ਆਪਾਂ ਨੂੰ A ਦਾ ਵੀ ਨਹੀਂ ਪਤਾ। ਉਸਤਾਦ ਕਿਸ਼ਨ ਸਿੰਘ ਟਿੱਕੀ ਨੇ ਤੁਹਾਨੂੰ ਦੱਸਿਆ ਵੀ ਹਨਾ, ਜੋ ਵੀ ਦੱਸਿਆ ਸਾਰਾ ਕੁਝ। ਤਾਂ ਉਦੋਂ ਮੈਂ ਜਦੋਂ ਜਗਰਾਤੇ ਜਾਂਦਾ ਸੀ ਤੇ ਇਹ ਪ੍ਰਣ ਕੀਤਾ ਸੀ ਕਿ ਮਹਾਰਾਣੀ ਅੱਗੇ ਅਰਦਾਸ ਕੀਤੀ ਸੀ, ਮੇਰੇ ਫਾਦਰ ਸਾਹਿਬ ਜਗਰਾਤੇ ਕਰਦੇ ਆ, ਇਹ ਪ੍ਰਣ ਕੀਤਾ ਸੀ ਕਿ ਮਹਾਰਾਣੀ ਮੇਰਾ ਛੋਟੀ ਉਮਰੇ ਮੇਰਾ ਨਾਮ ਹੋਵੇ ਤੇ ਸਵਰਗਾਂ ਦੇ, ਕੀ ਕਹਿੰਦੇ ਉਹਨੂੰ, ਸੁਰਾਂ ਦੀ ਮਾਂ ਸਰਸਵਤੀ, ਹਨਾ ਜੀ, ਉਹ ਸਾਰੇ ਦਾਤੀ ਆ, ਤੇ ਉਹਨਾਂ ਦੇ ਅੱਗੇ ਇਹੀ ਅਰਜ਼ੀ ਕੀਤੀ ਸੀ, ਮਾਂ ਮੈਨੂੰ ਵੀ ਛੋਟੀ ਉਮਰੇ ਮੇਰਾ ਨਾਮ ਹੋ ਸਕੇ ਤੇ ਹਮੇਸ਼ਾ ਲਈ ਜਿੱਦਾਂ ਮਰਜ਼ੀ ਮੈਂ ਕਲਾਕਾਰ ਬਣ ਜਾ, ਮੈਂ ਇਦਾਂ ਸੇਵਾ ਕਰਦਾ ਰਹੂੰਗਾ ਮਹਾਰਾਣੀ ਦੀ ਨੀਵਾਂ ਹੋ ਕੇ।
ਪਹਿਚਾਣ।
ਤੇ ਇਹਦੀ ਗੱਲ ਖੇਤੀਬਾੜੀ ਦੀ ਕੀਤੀ ਜਾਵੇ, ਇਹ ਤੇ ਮੇਰਾ ਆਪਣਾ ਕੀ ਕਹਿ ਸਕਦੇ ਕਿ ਆਪਣਾ ਖੇਤੀ ਨਾਲ ਜੁੜੇ ਆ, ਇਹ ਤਾਂ ਕੰਮ ਮੈਂ ਕਰਦਾ ਰਹੂੰਗਾ ਔਰ ਲੰਮੇ ਸਮੇਂ ਲਈ ਕਰਦਾ ਰਹੂੰਗਾ।
ਉਮਰ ਕਿੰਨੀ ਹੋ ਗਈ ਹੈ ਬਾਈ ਜੀ?
ਉਮਰ ਇਸ ਟਾਈਮ ਤੇ ਮੇਰੀ 29 ਕੁ ਸਾਲ ਹੋ ਗਈ ਆ, 29 ਤੋਂ ਪਲੱਸ ਹੀ ਆ।
29 ਸਾਲ।
28 ਸਾਲ 'ਚ ਮੈਂ ਇਹ ਇੰਡਸਟਰੀ 'ਚ ਆ ਗਿਆ ਸੀ।
28 ਸਾਲ।
ਹਾਂਜੀ।
ਤਾਂ 28 ਸਾਲ ਹੀ ਹੋ ਚੱਲੇ ਨੇ ਮੇਰੇ ਖਿਆਲ ਨਾਲ ਚਮਕੀਲਾ ਜੀ ਨੂੰ।
ਹਾਂਜੀ, ਉਹਨਾਂ ਦੀ 28 ਸਾਲ ਦੀ ਏਜ ਵਿੱਚ ਮਤਲਬ ਡੈਥ ਹੋ ਗਈ ਸੀ। ਹੁਣ ਤਾਂ ਉਹਨਾਂ ਦੀ ਉਮਰ ਵੱਧ ਹੋ ਗਈ ਆ, ਹੁਣ ਤੇ ਮੇਰੇ ਹਿਸਾਬ ਨਾਲ 37 ਬਰਸੀ ਲੰਘ ਕੇ ਗਈ ਆ।
ਡੈਥ ਹੋ ਗਈ। ਹਾਂ। ਹੂੰ ਹੂੰ ਤਾਂ ਇਹ ਉਸ ਅਮਰ ਸਿੰਘ ਚਮਕੀਲਾ ਦੀ ਜੋੜੀ ਬੜੀ ਹਿੱਟ ਰਹੀ ਸੀ ਬੀਬਾ ਅਮਰਜੋਤ ਜੀ ਨਾਲ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਡੀ ਜੋੜੀ ਜਿਸ ਨਾਲ ਫਿਰ ਸਟੇਜਾਂ ਦੇ ਉੱਪਰ ਜਾਂਦੇ ਹੋ ਤਾਂ ਜੋੜੀ?
ਮੇਰੇ ਨਾਲ ਡਿਊਟਰ ਜਿਹੜੇ ਆ ਅਫਸਾਨਾ ਦੇ ਸਿਸਟਰ ਆ। ਹਾਂਜੀ।
ਤਾਂ ਮੇਲੇ ਫਿਰ ਉਹਨਾਂ ਨਾਲ ਲਾਉਂਦੇ ਹੋ ਨਾ?
ਹਾਂਜੀ ਹਾਂਜੀ।
ਚੰਡੀਗੜ੍ਹ ਤੋਂ ਫਿਰ ਕਿਵੇਂ ਅਪ ਡਾਊਨ, ਜਿਸ ਤਰ੍ਹਾਂ ਪੰਜਾਬ ਦੇ ਮਾਝੇ ਦੇ ਵਿੱਚ ਮੇਲਾ ਹੋਵੇ ਜਾਂ ਇੱਧਰ ਆਪਣੇ ਹੋਵੇ ਪਿੰਡਾਂ ਦੇ ਵਿੱਚ ਮੇਲੇ, ਤਾਂ ਫਿਰ
ਹਾਂਜੀ ਹਾਂਜੀ। ਤਕਰੀਬਨ ਉਹ ਪਹੁੰਚ ਹੀ ਜਾਂਦੇ ਆ, ਮੇਲੇ ਦੇ ਆਉਣ ਦੇ ਮੁਤਾਬਿਕ ਪਹੁੰਚ ਹੀ ਜਾਂਦੇ ਆ। 2 ਵਜੇ ਸ਼ੁਰੂ ਹੁੰਦਾ ਮੇਲਾ, ਪਹੁੰਚ ਹੀ ਜਾਂਦੇ ਆ।
ਮੈਨੂੰ ਇਹ ਦੱਸੋ, ਦੁਆਬਾ, ਮਾਲਵਾ ਤੇ ਮਾਝਾ, ਸਭ ਤੋਂ ਜ਼ਿਆਦਾ ਵਧੀਆ ਰਿਸਪੌਂਸ ਅਮਰ ਸਿੰਘ ਚਮਕੀਲੇ ਦੇ ਨਾਮ ਨੂੰ ਕਿਹੜੇ ਏਰੀਏ ਚੋਂ ਮਿਲਦਾ ਪਿਆ ਤੁਹਾਨੂੰ?
ਹਾਂਜੀ। ਤੁਸੀਂ ਆਪਣਾ ਪੰਜਾਬ ਛੱਡੋ, ਬਾਹਰੋਂ ਵੀ ਜ਼ਿਆਦਾ ਲੋਕ ਪਸੰਦ ਕਰਦੇ। ਇੱਥੇ ਤਾਂ ਆਪਣੇ ਪੰਜਾਬ ਦੇ ਤਾਂ ਕਰਦੇ ਹੀ ਕਰਦੇ, ਬਾਹਰ ਦੇ ਵੀ ਬਹੁਤ ਕਰਦੇ ਆ।
ਹੂੰ
ਜਦੋਂ ਕਿ ਮੈਨੂੰ ਕਾਲ ਆਉਂਦੀ ਹੈ, ਮੈਨੂੰ ਵਧੀਆ ਲੱਗਦਾ। ਤਾਂ ਉਹ ਕਹਿੰਦੇ ਆ ਕਿ ਬਾਈ ਅਸੀਂ ਪ੍ਰਭ ਚਮਕੀਲੇ ਨਾਲ ਨਹੀਂ ਗੱਲ ਕਰ ਰਹੇ, ਅਸੀਂ ਸਮਝੋ ਵੀ ਚਮਕੀਲੇ ਜੀ ਨਾਲ ਹੀ ਗੱਲ ਕਰ ਰਹੇ ਹਾਂ। ਤੇ ਮੈਂ ਕਿਹਾ ਨਹੀਂ, ਆਪਾਂ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਆ।
ਹੂੰ ਹੂੰ
ਤੇ ਉਹ ਕਹਿੰਦੇ ਵੀ ਮੇਨ ਗੱਲ ਇਹ ਵੀ ਉਹਨਾਂ ਨੂੰ ਗੱਲ ਕਰਨਾ ਵਧੀਆ ਲੱਗਦਾ, ਕਿਉਂਕਿ ਨਿਮਰਤਾ ਨਾਲ ਗੱਲ ਕਰੇ ਅਗਲਾ ਬੰਦਾ ਵਧੀਆ ਲੱਗਦਾ ਕਿ ਨਹੀਂ ਯਾਰ ਬੰਦਾ ਸਹੀ ਆ।
ਹੂੰ ਨਿਮਰਤਾ ਤਾਂ ਜ਼ਰੂਰੀ ਹੈ ਬਾਈ, ਨਿਮਰਤਾ ਤੋਂ ਬਿਨਾਂ ਨਹੀਂ ਪਹੁੰਚਿਆ ਜਾਂਦਾ ਕਿਸੇ ਵੀ ਥਾਂ ਤੇ, ਹਨਾ?
ਹਾਂਜੀ ਹਾਂਜੀ।
ਤਾਂ ਜਿਵੇਂ ਮੈਂ ਦੱਸ ਰਿਹਾ ਸੀ ਕਿ ਮਾਝੇ ਵਾਲੇ ਭਾਊ ਵੱਜਦੇ ਨੇ ਇੱਧਰ ਵਾਲੇ ਆਪਣੇ, ਤੇ ਮਾਝੇ ਵਾਲੇ ਭਾਊ ਕਿਵੇਂ ਦੇਖਦੇ ਨੇ?
ਹਾਂਜੀ ਹਾਂਜੀ। ਹਾਂਜੀ, ਇੱਧਰ ਜੇ ਮੇਰੇ ਏਰੀਏ ਨੇ ਮੈਨੂੰ ਜ਼ਿਆਦਾਤਰ ਜਿਹੜੇ ਅਖਾੜੇ ਆ, ਅਖਾੜੇ ਵੇ ਮੇਰੇ ਏਰੀਏ, ਮੇਰੇ ਅਜਨਾਲੇ ਵਾਲੇ ਆ, ਇਹਨਾਂ ਨੇ ਮੈਨੂੰ ਬਹੁਤ ਹੀ ਸਹਿਯੋਗ ਦਿੱਤਾ।
ਹੂੰ
ਇਹਨਾਂ ਦੇ ਅਜਨਾਲੇ ਤੋਂ ਹੀ ਮੈਂ ਅਖਾੜੇ ਲਾਉਣੇ ਸ਼ੁਰੂ ਕੀਤੇ ਆ। ਤੇ ਜਦੋਂ ਉਹ ਵੀਡੀਓ ਮੈਂ ਆਪਣੇ ਸੋਸ਼ਲ ਮੀਡੀਆ ਤੇ ਪਾਉਣਾ, ਜਦੋਂ ਲੋਕੀ ਦੇਖਦੇ ਤਾਂ ਫਿਰ ਮੈਨੂੰ ਬਾਹਰ ਦੇ ਵੀ ਪਹਿਲ ਮੇਰੀ ਅਜਨਾਲੇ ਤੋਂ ਹੀ ਆ।
ਹੂੰ ਇਹ ਜੋ ਜੀਸੀ ਚਮਕੀਲਾ ਜੀ ਦਾ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਉਹ ਵੀ ਚੱਲਦਾ ਸਟੇਜਾਂ ਤੇ ਅਜੇ ਵੀ ਡਿਮਾਂਡ ਹੁੰਦੀ ਉਹਦੀ?
ਹਾਂਜੀ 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 ਹਾਂਜੀ।
ਤਾਂ ਸੁਣਾ ਦਿਓ ਥੋੜਾ।
ਠੀਕ ਹੈ ਜੀ। ਹੋ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਆਏ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਆਏ ਨੀ ਤੇਰੇ ਦਰ ਤੇ।
ਟੱਚ ਪੂਰਾ ਉਸ ਤਰ੍ਹਾਂ ਦਾ ਹੀ ਹੈ, ਆਵਾਜ਼ ਵੀ ਉਸ ਤਰ੍ਹਾਂ ਦੀ ਹੈ ਬਾਈ, ਪਰ ਇਹ ਜਿਹੜਾ ਸਟਾਈਲ ਹੈ ਸ਼ਰਟਾਂ ਦਾ, ਇਹ ਵੀ ਅਲੱਗਾ ਹੀ ਹੈ, ਯਾਦ ਦਿਲਾ ਦਿੰਦਾ ਪੁਰਾਣੇ ਸਮਿਆਂ ਦੀ।
ਹਾਂਜੀ
ਤੇ ਫਿਰ ਆਪ ਬਣਵਾਉਂਦੇ ਹੋ ਸਪੈਸ਼ਲ ਆਪਣੀ ਤਰ੍ਹਾਂ ਦੇ ਹੁਣ?
ਹਾਂਜੀ, ਜਿੰਨਾ ਕੁ ਮੈਂ ਇਹ ਜਿਹੜਾ ਮੇਰਾ ਟੇਲਰ ਆ ਉਹ ਵੀ ਮਤਲਬ ਕਿ ਓਲਡ ਹੀ ਆ।
ਓਲਡ ਹੀ ਹੈ।
ਹਾਂਜੀ ਹਾਂਜੀ, ਉਹਨਾਂ ਨੂੰ ਕਿਉਂਕਿ ਪੁਰਾਣੇ ਦਾ ਪਤਾ ਨਾ ਕਿ ਜੋ ਪਹਿਲਾਂ ਚੱਲਦਾ ਸੀ ਉਹਨਾਂ ਨੂੰ ਪਤਾ ਵਾ। ਹਾਂਜੀ।
ਬਾਈ ਇੱਧਰ ਆਇਓ ਬਾਈ, ਤੁਸੀਂ ਆਇਓ। ਇਹ ਪਿੰਡ ਦੇ ਮੁੰਡੇ ਨੇ ਤੁਹਾਡੇ?
ਹਾਂਜੀ, ਇਹ ਮੇਰਾ ਦੋਸਤ ਆ।
ਮੈਂ ਦੇਖ ਰਿਹਾ ਇਹਨਾਂ ਦਾ ਵੀ ਪੁਰਾਣਾ ਸਟਾਈਲ ਆ ਸਾਰਾ ਹੈ ਉਹੀ।
ਹਾਂਜੀ।
ਤੇ ਬਾਈ ਦੇ ਪਿੰਡ ਦੇ ਨੇ ਜਿਹੜੇ, ਉਹਨਾਂ ਦਾ ਸਟਾਈਲ ਵੀ ਪੁਰਾਣੀਆਂ ਫਿਲਮਾਂ ਦੀ ਤਰ੍ਹਾਂ ਹੈ। ਤੁਸੀਂ ਪੁਰਾਣੀਆਂ ਫਿਲਮਾਂ ਦੇਖੀਆਂ ਹੋਣੀਆਂ, ਮੈਨੂੰ ਯਾਦ ਆ ਗਈ ਹੈ ਵਰਿੰਦਰ ਦੀਆਂ ਫਿਲਮਾਂ ਹੁੰਦੀਆਂ ਸੀ, ਉਸ ਤਰ੍ਹਾਂ ਦੇ ਪੈਂਟਾਂ ਸ਼ਰਟਾਂ ਉਸ ਤਰ੍ਹਾਂ ਦੀਆਂ ਪਾਈਆਂ ਹੋਈਆਂ ਬਾਈ ਨੇ। ਤੇ ਬਾਈ ਪਿੰਡ ਦੇ ਵਿੱਚ ਚੱਲਣ ਹੀ ਚਲਾਤਾ ਤੁਸੀਂ ਪੁਰਾਣਾ ਫਿਰ ਹੈ ਸਾਰਾ?
ਹਾਂਜੀ, ਉਹ ਫਿਰ ਤੋਂ ਦੌਰ ਪੈਂਦਾ ਨਾ, ਪੁਰਾਣਾ ਆਈ ਜਾਂਦਾ।
ਹਾਂ, ਦੌਰ ਉਹੀ ਚਲਾਤਾ।
ਹਾਂਜੀ ਹਾਂਜੀ।
ਤਾਂ ਪਿੰਡ ਵਾਲੇ ਹੁਣ ਜਿਵੇਂ ਸਾਰੇ ਪੁਰਾਣੇ ਦੌਰ 'ਚ ਹੀ ਲੈ ਜਾਣੇ ਆ।
ਇਹ ਜਿਹੜੀਆਂ ਖੁੱਲੀਆਂ ਪਿੰਡ ਦਾ ਪਹਿਲਾ ਰਿਵਾਜ ਜਿਹੜਾ ਸੀ ਓਲਡ ਹੋ ਜਾਂਦਾ, ਹੁਣ ਫਿਰ ਤੋਂ ਉਹੀ ਪੁਰਾਣਾ ਸਮਾਂ ਫਿਰ ਤੋਂ ਆਈ ਜਾ ਰਿਹਾ। ਹਾਂਜੀ
ਤੇ ਵਾਲਾਂ ਵਾਸਤੇ ਵੀ ਕੋਈ ਸਪੈਸ਼ਲ ਹੇਅਰ ਡਰੈਸਰ ਹੈ ਜੀ?
ਹਾਂਜੀ ਹਾਂਜੀ, ਆਪਣਾ ਆ ਨਾਲ ਹੀ ਆ ਪਿੰਡ, ਮੇਰਾ ਇੱਕ ਭਰਾ ਵੀ ਆ।
ਹਾਂ, ਉਹਨੂੰ ਦੱਸਿਆ ਜੀ ਇਸ ਤਰ੍ਹਾਂ ਦੇ ਵਾਲ ਬਣਾਉਣੇ ਆ, ਫੋਟੋ ਲੈ ਕੇ ਜਾਂਦੇ ਹੋ ਜਾਂ ਕਿਵੇਂ ਉਹਨਾਂ ਨੂੰ? ਹਾਂ।
ਨਹੀਂ, ਜਦੋਂ ਮੈਂ ਸਭ ਤੋਂ ਪਹਿਲਾਂ ਮੇਰਾ ਹੇਅਰ ਸਟਾਈਲ ਕਰਵਾਇਆ ਸੀ ਉਸਤਾਦ ਜੀ ਨਾਲ ਹੀ, ਕੇਸਰ ਸਿੰਘ ਟਿੱਕੀ ਜੀ, ਉਹਨਾਂ ਨੂੰ ਫਿਰ ਐਕਸਪੀਰੀਅੰਸ ਹੋ ਗਿਆ ਮੈਨੂੰ ਕੱਟਣ ਨਾਲ। ਇੱਕ ਦੋ ਵਾਰੀ ਹੋਈ ਸੀ ਗਲਤੀ ਉਹਨਾਂ ਕੋਲ, ਬਾਕੀ ਉਹ ਬੰਦਾ ਵੀ ਬਹੁਤ ਘੈਂਟ ਆ, ਮੇਰਾ ਦੋਸਤ ਹੀ ਆ। ਹਾਂਜੀ।
ਚਿਹਰੇ ਮਿਲਣਾ ਤਾਂ ਆਮ ਜਿਹਾ ਮਿਲ ਜਾਂਦੇ ਨੇ, ਸੱਤ ਚਿਹਰੇ ਜਿਵੇਂ ਆਪਾਂ ਦੱਸਦੇ ਆ, ਪਰ ਉਹੋ ਜਿਹਾ ਹੁਲੀਆ ਬਣਾ ਲੈਣਾ, ਉਸ ਤਰ੍ਹਾਂ ਦਾ ਬਣਾਵਟ ਬਣਾ ਲੈਣੀ, ਉਸ ਤਰ੍ਹਾਂ ਦਾ ਆਪਣੇ ਆਪ ਨੂੰ ਢਾਲ ਲੈਣਾ, ਇਹ ਵੀ ਬੜਾ ਆਸਾਨ ਨਹੀਂ ਹੈ। ਤੇ ਬਾਈ ਨੇ ਹੁਣ ਹੇਅਰ ਡਰੈਸਰ ਹੈ ਜਿਹੜਾ ਉਹ ਵੀ ਸਪੈਸ਼ਲ ਰੱਖ ਲਿਆ, ਤੇ ਦਰਜੀ ਹੈ ਜਿਹੜਾ ਆਂਦੇ ਉਹ ਵੀ ਓਲਡ ਪੁਰਾਣੇ ਸਮੇਂ ਵਾਲਾ ਹੈ। ਤੇ ਪਿੰਡ ਵਾਲੇ ਵੀ ਫੋਲੋ ਕਰ ਰਹੇ ਹੁਣ ਹੈ।
ਹਾਂਜੀ ਹਾਂਜੀ,
ਤਾਂ ਹੋਰ ਕੀ ਸੁਣਾਉਣਾ ਜੀ?
ਦੇਖ ਲਓ ਜਿਹੜਾ ਤੁਸੀਂ ਕਹੋਗੇ ਫਿਰ ਚਮਕੀਲਾ ਉਸਤਾਦ ਜੀ ਦਾ ਸੁਣਾ ਦੇਣਾ।
ਜੋ ਵੀ ਹੈ ਸੁਣਾਈ ਜਾਓ ਬਸ।
ਦੋ ਦਿਲ ਤਾਂ ਜੁੜ ਗਏ ਨੀ ਪਰ ਨਹੀਂ ਜੁੜੀਆਂ ਤਕਦੀਰਾਂ, ਲੱਖਾਂ ਰਾਂਝੇ ਤੁਰ ਗਏ ਨੀ ਇੱਥੇ ਰਹਿਣ ਬਲਕ ਦੀਆਂ ਹੀਰਾਂ। ਸੁਣ ਬਖਸ਼ਣ ਹਾਰੀਏ ਨੀ ਸੌ ਤੇਰੀ ਢਹਿ ਗਈ ਢੇਰੀ, ਨੀ ਜਦੋਂ ਪਹਿਲੀ ਲਾਮ ਪੜੀ ਹਾਏ ਭੁੱਬ ਨਿਕਲ ਗਈ ਮੇਰੀ, ਨੀ ਜਦੋਂ ਪਹਿਲੀ ਲਾਮ ਪੜੀ ਹਾਏ ਭੁੱਬ ਨਿਕਲ ਗਈ ਮੇਰੀ।
ਤਾਂ ਬਾਈ ਜਿਵੇਂ ਸਟੇਜ ਤੇ ਜਾਂਦੇ ਹੋ, ਬਾਈ ਅਮਰ ਸਿੰਘ ਚਮਕੀਲਾ ਦੇ ਦੋ ਵਿਆਹ ਹੋਏ ਸੀ ਉਹਦੇ, ਹਨਾ? ਸੱਚ ਹੈ? ਮੈਨੂੰ ਪੂਰਾ ਜਾਣਕਾਰੀ ਨਹੀਂ ਵੈਸੇ।
ਹਾਂਜੀ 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 ਦੋ ਹੀ ਆ।
ਤਾਂ ਹੁਣ ਤੁਹਾਡਾ ਕਿਵੇਂ ਚੱਲ ਰਿਹਾ ਹੈ?
ਪਰਿਵਾਰ والے ਸਾਥ ਦਿੰਦੇ ਨੇ ਤੁਹਾਡਾ ਪੂਰਾ?
ਹਾਂਜੀ, ਪਰਿਵਾਰ ਪਹਿਲਾਂ, ਪਰਿਵਾਰ ਵੱਲੋਂ ਸਾਥ, ਫੇਰ ਹੀ ਬੰਦਾ ਕਾਮਯਾਬ ਹੁੰਦਾ। ਕਹਿੰਦੇ ਜਿਹਦੇ ਘਰੋਂ ਸਪੋਰਟ ਆ ਤੇ ਉਹੀ ਬੰਦਾ ਕਾਮਯਾਬ ਹੋਊਗਾ, ਜਿਹਦੇ ਘਰੋਂ ਸਪੋਰਟ ਨਹੀਂ ਫਿਰ ਹਨਾ।
ਤੇ ਬਾਈ, ਹੁਣ ਮੇਲੇ ਮੂਲੇ ਜਾਂ ਜਿਸ ਤਰ੍ਹਾਂ ਬਾਹਰ ਬੂਰ ਦਾ ਟੂਰ ਲਾਇਆ ਤੁਸੀਂ?
ਨਹੀਂ, ਬਾਹਰ ਦਾ ਨਹੀਂ ਅਜੇ ਟੂਰ ਲਾਇਆ, ਕਿਉਂਕਿ ਆਪਾਂ ਨੂੰ ਅਜੇ ਬਹੁਤਾ ਟਾਈਮ ਨਹੀਂ ਹੋਇਆ। ਐਸੇ ਸਾਲ 'ਚ ਇੰਡਸਟਰੀ 'ਚ ਆਏ, ਐਸੇ ਸਾਲ ਵਧੀਆ ਪ੍ਰੋਗਰਾਮ ਲੱਗ ਰਿਹਾ ਆ।
ਮਤਲਬ ਸਾਲ ਦੇ ਵਿੱਚ ਵਿੱਚ ਹੀ ਪਹਿਚਾਣ ਵਧੀਆ ਬਣਾ ਲਈ ਹੈ।
ਹਾਂਜੀ ਹਾਂਜੀ, ਔਰ ਮੇਰਾ ਜਿਹੜਾ ਜਿੱਥੇ ਗੀਤ ਜਿਨ੍ਹਾਂ ਨਾਲ ਮੈਂ ਸਾਈਨ ਕਰ ਰਿਹਾ, ਕੰਮ ਕਰ ਰਿਹਾ ਵਾਂ, ਉਹ MSR production ਹੈ, ਜਿੱਥੇ ਮੇਰੇ ਗੀਤ ਆ ਰਹੇ ਆ। ਔਰ ਮੇਰਾ ਹੈਗਾ ਵਾ ਇੰਸਟਾਗ੍ਰਾਮ ID, ਉਹ ਹੈਗੀ ਆ ਅਮਰ ਸਿੰਘ ਚਮਕੀਲਾ ਤੋਂ। ਪ੍ਰਭ ਚਮਕੀਲਾ ਸਰਚ ਕਰੋਗੇ ਤਾਂ ਵੀ ਆ ਜਾਏਗਾ।
ਅੱਛਾ, ਦੋਨਾਂ ਦਾ ਆ ਜਾਏਗਾ।
ਹਾਂਜੀ ਹਾਂਜੀ।
ਤੇ ਬਾਈ, ਹੁਣ ਜਾਂਦੀ ਵਾਰ ਲਾਸਟ ਸਵਾਲ ਹੈ ਮੇਰਾ। ਜਿਵੇਂ ਕਿ ਮੈਂ ਦੱਸ ਰਿਹਾ ਸੀ ਕਿ ਪਰਿਵਾਰ ਪਾਲਣ ਵਾਸਤੇ ਤੁਸੀਂ ਦਿਹਾੜੀ ਕਰਦੇ ਹੋ, ਮਜ਼ਦੂਰੀ, ਇਹ ਤੁਹਾਡੀ ਰੋਜੀ ਰੋਟੀ ਹੈ।
ਹਾਂਜੀ ਹਾਂਜੀ।
ਤਾਂ ਆਪਣਾ ਸ਼ੌਂਕ ਪਾਲਣ ਵਾਸਤੇ, ਜਿਹੜੇ ਦਿਲ ਦੇ ਚਾਅ ਨੇ, ਜਿਹੜੇ ਸੁਪਨੇ ਨੇ ਸਜਾਏ ਹੋਏ, ਉਹਨਾਂ ਨੂੰ ਪੂਰਾ ਕਰਨ ਵਾਸਤੇ ਕੀ ਸੋਚ ਰਹੇ ਹੁਣ ਹੋਰ? ਕਿਵੇਂ ਸੁਪਨੇ ਪੂਰੇ ਕਰਨੇ ਨੇ? ਕਿਹੜੇ ਕਿਹੜੇ ਸੁਪਨੇ ਅਧੂਰੇ ਨੇ ਤੁਹਾਡੇ ਜਾਂ ਜਿਨ੍ਹਾਂ ਨੂੰ ਪਾਉਣ ਦੀ ਚਾਹਤ ਹੈ ਤੁਹਾਨੂੰ ਅਜੇ ਤਾਈਂ?
ਵੇਖੋ ਜੀ, ਇਹ ਜਿਹੜਾ ਵਾ ਖੇਤੀਬਾੜੀ, ਹੁਣ ਤੋਂ ਪੈਸੇ ਜੋੜੂੰਗਾ ਤੇ ਕੱਲ੍ਹ ਨੂੰ ਮੈਂ ਹੁਣ ਮੰਨ ਕੇ ਚੱਲੋ ਮੇਰੇ ਕੰਪਨੀ ਗੀਤ ਕਰਾ ਰਹੇ, ਹੁਣ ਤੋਂ ਆਪਣੇ ਪੈਸੇ ਜੋੜੂੰਗਾ ਤੇ ਮੈਨੂੰ ਕਿਸੇ ਕੰਪਨੀ ਦਾ ਸਾਥ ਦੀ ਨਾ ਲੋੜ ਪਊਗੀ, ਮੈਂ ਆਪਣੇ ਗਾਣੇ ਆਪ ਕਰਾ ਲੂੰਗਾ। ਹਾਂਜੀ।
ਪਰ ਇਹ ਇੰਡਸਟਰੀ ਆਂਹਦੇ ਜ਼ਿਆਦਾ ਪੈਸਿਆਂ ਵਾਲਿਆਂ ਦੀ ਹੈ, ਜਿਹਦੇ ਪੱਲੇ ਚਾਰ ਪੰਜ ਪੈਸੇ ਹੁੰਦੇ ਆ ਨਾ, ਉਹ ਤਾਂ ਪਹਿਲੇ ਪੈਲੀਆਂ ਪੂਲੀਆਂ ਵੇਚ ਦਿੰਦਾ ਤੇ ਪੈਸੇ ਲਾ ਲੈਂਦਾ।
ਹਾਂਜੀ।
ਬਾਈ, ਮਾੜੇ ਬੰਦੇ ਦੀ ਇੱਥੇ ਆਂਹਦੇ ਵਟਤ ਨਹੀਂ ਪੈਂਦੀ।
ਹਾਂਜੀ ਹਾਂਜੀ, ਇਹ ਗੱਲ ਸਹੀ ਹੈ।
ਇਹ ਸੱਚ ਹੈ?
ਹਾਂਜੀ ਹਾਂਜੀ। ਵੇਖੋ ਜੀ, ਅਗਰ ਜੇ ਮੇਰੇ ਕੋਲ ਪੈਸੇ ਹੁੰਦੇ ਮੰਨ ਕੇ ਚੱਲੋ, ਤਾਂ ਮੈਨੂੰ ਸਾਈਨ ਹੋਣ ਦੀ ਲੋੜ ਨਹੀਂ ਸੀ। ਤੇ ਸਾਈਨ ਮੈਨੂੰ ਤਾਂ ਹੋਣਾ ਪਿਆ ਕਿਉਂਕਿ ਮੇਰੇ ਕੋਲ ਪੈਸੇ ਦੀ ਗੁੰਜਾਇਸ਼ ਨਹੀਂ ਸੀ। ਹਾਂਜੀ।
ਇਹ ਤਾਂ ਆਪਾਂ ਸਮਝਦੇ ਹੀ ਹਾਂ ਕਿ ਇਸ ਲਾਈਨ ਦੇ ਵਿੱਚ ਪੈਸੇ ਬਹੁਤ ਜ਼ਰੂਰੀ ਹੈ।
ਪੈਸੇ ਜ਼ਰੂਰੀ ਆ।
ਹੁਨਰ ਦਾ ਮੁੱਲ ਇੰਨੀ ਜਲਦੀ ਨਹੀਂ ਪੈਂਦਾ।
ਕਿਉਂਕਿ ਜੇ ਮੰਨ ਕੇ ਚੱਲੋ ਕਿ ਮੈਂ ਗਾ ਰਿਹਾ ਵਾਂ ਉਸਤਾਦ ਅਮਰ ਸਿੰਘ ਚਮਕੀਲਾ ਜੀ ਨੂੰ, ਉਹਨਾਂ ਵਾਸਤੇ ਮੰਨ ਲਓ ਜਿਹੜਾ ਮਿਊਜ਼ਿਕ ਕਰਾਉਂਦੇ ਉਹ ਸਟੈਂਡਰਡ ਦਾ ਚਾਹੀਦਾ, ਫੇਰ ਗਾਣਾ ਪਾਸ ਹੁੰਦਾ। ਉਹਨਾਂ ਕਹਿਣਾ ਐਡਾ ਤਕੜਾ ਨਾਮ ਮਗਰ ਲਾਇਆ ਹੈ ਨਾ, ਇੱਕ ਬ੍ਰਾਂਡ ਆ ਚਮਕੀਲਾ, ਉਹਦਾ ਨਾਮ ਮਗਰ ਲਾਇਆ ਤੇ ਉਹਦੇ ਵਾਸਤੇ ਇੱਕ ਜਿਹੜਾ ਆ ਉਹ ਆ ਮਿਊਜ਼ਿਕ ਆ, ਉਹ ਵੀ ਤਕੜਾ ਚਾਹੀਦਾ।
ਬ੍ਰਾਂਡ ਤੋਂ ਯਾਦ ਆਇਆ, ਤੁਹਾਡਾ ਮੋਟਰਸਾਈਕਲ ਹੈ ਜਿਹੜਾ ਤੁਸੀਂ ਬਣਾਇਆ, ਉਹਦੇ ਪਿੱਛੇ ਨੰਬਰ ਪਲੇਟ ਦੀ ਥਾਂ ਤੇ ਵੀ ਤੁਸੀਂ ਆਪਣਾ ਨਾਮ ਲਿਖਿਆ ਸੀ, ਮੈਂ ਆਉਂਦਿਆਂ ਪੜ੍ਹਿਆ, ਧਿਆਨ ਦਿੱਤਾ ਸੀ ਥੋੜ੍ਹਾ ਜਿਹਾ। ਕੀ ਲਿਖਿਆ ਉਹਦੇ ਪਿੱਛੇ?
ਹਾਂਜੀ, ਉਹ ਮੇਰਾ ਯਾਮਾ ਵਾ, ਯਾਮੇ ਦੇ ਮਗਰ ਲਿਖਿਆ ਚਮਕੀਲਾ's ਬੈਕ।
<laughs> ਵਾਪਸੀ ਹੈ ਹਰ ਥਾਂ ਤੇ ਹੀ।
ਹਾਂਜੀ।
ਬਾਈ, ਜਾਂਦਿਆਂ ਸਰੋਤਿਆਂ ਨੂੰ ਜ਼ਰੂਰ ਸੁਣਾਓ ਕੁਝ ਤੇ ਫਿਰ ਆਪਾਂ ਤੁਹਾਡੇ ਕੋਲੋਂ ਇਜਾਜ਼ਤ ਲਈਏ।
ਠੀਕ ਹੈ ਜੀ।
ਜੀ।
ਜਾਂਦੇ ਵਾਲਾ ਜਾਂਦੀ ਵਾਰ ਵਾਲਾ ਗਾਣਾ ਸੁਣਾਉਂਦੇ ਆ।
ਜਨਾਬ।
ਵੇ ਪੁੱਤ ਜਾਂਦੀ ਵਾਰੀ। ਹਾਏ ਪੁੱਤ ਦਾ ਲੋਕੋ ਵੇ ਬੁਰਾ ਵਿਛੋੜਾ, ਕੀ ਤਕਦੀਰੇ ਤੈਂ ਮਾਰਿਆ ਲੋੜਾ। ਹਾਏ ਮਾਂ ਮਰ ਚੱਲੀ ਥਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਚੰਨ ਮਾਂ ਵੇ ਪੁੱਤ ਜਾਂਦੀ ਵਾਰੀ, ਲਾਲ ਵੇ ਜਾਂਦੀ ਵਾਰੀ ਵੇ ਸੋਹਣਿਆ ਜਾਂਦੀ ਵਾਰੀ।
ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਆਪਣਾ ਟਾਈਮ ਦਿੱਤਾ ਹੈ।
ਤੇ ਬਾਈ ਜੀ, ਅੱਜ ਅਜਨਾਲੇ ਦੇ ਨੇੜੇ ਦੇ ਪਿੰਡ ਪਹੁੰਚੇ ਆ, ਜਿੱਥੋਂ ਇਹ ਤੁਹਾਨੂੰ ਮਿਲਾਇਆ ਅਸੀਂ ਪੁਰਾਣੀਆਂ ਰੂਹਾਂ ਨਾਲ। ਪੁਰਾਣੀਆਂ ਰੂਹਾਂ ਇਸ ਲਈ ਵੀ ਹੈ ਕਿ ਅਮਰ ਸਿੰਘ ਚਮਕੀਲਾ ਪੰਜਾਬ ਦਾ ਨਾਮਵਰ ਆਰਟਿਸਟ ਸੀ। ਉਹ ਮੇਲਿਆਂ ਦੇ ਵਿੱਚ ਜਾਂਦਾ ਸੀ ਤਾਂ ਵਾਹ ਵਾਹ ਹੁੰਦੀ ਸੀ, ਤਾਂ ਬਹੁਤਿਆਂ ਨੂੰ ਉਹ ਪਸੰਦ ਵੀ ਸੀ ਤੇ ਬਹੁਤਿਆਂ ਨੂੰ ਨਾ ਪਸੰਦ ਵੀ ਸੀ, ਪਰ ਫਿਰ ਵੀ ਸੁਣਨ ਵਾਲੇ ਅੱਜ ਵੀ ਜਿਹੜੇ ਨੇ ਅਮਰ ਸਿੰਘ ਚਮਕੀਲਾ ਨੂੰ ਸੁਣਦੇ ਨੇ। ਬਹੁਤ ਸਾਰੀਆਂ ਫਿਲਮਾਂ ਵੀ ਬਣੀਆਂ ਨੇ ਉਹਨਾਂ ਦੇ ਨਾਮ ਤੇ, ਤੇ ਬਹੁਤ ਸਾਰੇ ਵਿਵਾਦ ਵੀ ਜੁੜੇ ਨੇ ਉਹਨਾਂ ਦੇ ਨਾਮ ਤੇ, ਪਰ ਅੱਜ ਵੀ ਜਿਹੜੇ ਉਹਨਾਂ ਨੂੰ ਸੁਣਦੇ ਨੇ ਜਾਂ ਚਾਹੁੰਦੇ ਨੇ, ਉਸੇ ਰੂਪ ਦੇ ਵਿੱਚ ਪ੍ਰਭਜੋਤ ਜਿਹੜਾ ਜੀ ਅਜਨਾਲੇ ਦੇ ਨੇੜੇ ਦਾ ਰਹਿਣ ਵਾਲਾ ਹੈ, ਉਹਨਾਂ ਦੀਆਂ ਡਿਮਾਂਡਾਂ ਪੂਰੀਆਂ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਬਾਈ ਦੇ ਸੁਪਨੇ ਵੀ ਬਹੁਤ ਉੱਚੇ ਨੇ, ਸੁਪਨੇ ਵੱਡੇ ਸਜਾਏ ਜਾਂਦੇ ਨੇ, ਪਰ ਹਾਲਾਤ ਕਿਸੇ ਵੇਲੇ ਸਾਥ ਨਹੀਂ ਦਿੰਦੇ। ਤਾਂ ਹਾਲਾਤਾਂ ਨੂੰ ਸੁਧਾਰਨ ਵਾਸਤੇ ਬਾਈ ਪਰਿਵਾਰ ਨੂੰ ਚਲਾਉਣ ਵਾਸਤੇ ਅੱਜ ਵੀ ਦਿਹਾੜੀਆਂ ਲਾਉਂਦਾ ਹੈ, ਮਿਹਨਤ ਨੂੰ ਤਰਜੀਹ ਦੇ ਰਿਹਾ ਹੈ। ਤਾਂ ਦੇਖਦੇ ਹਾਂ ਇਸ ਬਾਈ ਦੇ ਸੁਪਨੇ ਕਿਵੇਂ ਪੂਰੇ ਹੁੰਦੇ ਨੇ, ਇਸੇ ਉਮੀਦ ਦੇ ਨਾਲ ਕਿ ਬਾਈ ਦੇ ਸੁਪਨੇ ਵੀ ਜਲਦ ਪੂਰੇ ਹੋਣ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।